ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਲਾਈਨਿੰਗ ਵਾਲੀ ਸਲਵਾਰ ਦੀ ਆਪਾਂ ਕਟਿੰਗ ਕਿਸ ਤਰ੍ਹਾਂ ਕਰਨੀ ਹੈ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ। ਠੀਕ ਹੈ, ਇਹ ਆਪਣੇ ਕੋਲੇ ਕੱਪੜਾ ਜਿਹੜਾ ਬਹੁਤ ਹੀ ਸਿਲਕੀ ਕੱਪੜਾ ਹੈ ਤੇ ਜਿਹੜੇ ਸਿਲਕੀ ਕੱਪੜੇ ਹੁੰਦੇ ਉਹਨਾਂ ਦੀ ਆਪਾਂ ਕਿਸ ਤਰ੍ਹਾਂ ਕਟਿੰਗ ਕਰਨੀ ਹੈ ਜਿਹੜੀ ਕਿ ਆਪਾਂ ਨੂੰ ਬਹੁਤ ਸੌਖੇ ਤਰੀਕੇ ਦੇ ਨਾਲ ਹੋ ਜਾਵੇ। ਠੀਕ ਹੈ ਜੀ, ਤੇ ਪਹਿਲਾਂ ਆਪਾਂ ਲਾਈਨਿੰਗ ਵਾਲਾ ਕੱਪੜਾ ਜਿਹੜਾ ਇਹਨੂੰ ਇਸ ਤਰ੍ਹਾਂ ਵਿਛਾ ਕੇ ਤੇ ਜਿਹੜੀ ਆਪਣੀ ਸਲਵਾਰ ਦਾ ਨਾਪ ਹੈ, ਸਲਵਾਰ ਦੇ ਨਾਪ ਦੀ ਆਪਾਂ ਲਾਈਨਿੰਗ ਕੱਟ ਕੇ ਇਸ ਤਰ੍ਹਾਂ ਲਾਈਨਿੰਗ ਨੂੰ ਕੱਟ ਲਿਆ। ਠੀਕ ਹੈ, ਆਸਣ ਰੱਖ ਲਿਆ ਉਧਰ ਆਪਾਂ 10 ਇੰਚ ਤੇ ਇਧਰੋਂ ਆਪਾਂ ਜਿੰਨੀ ਲੰਬਾਈ ਚਾਹੀਦੀ ਸੀ 2 ਇੰਚ ਆਪਾਂ ਇਧਰਲੀ ਸਾਈਡ ਤੋਂ ਰੱਖਿਆ। ਠੀਕ ਹੈ, ਤੇ ਇਹਦੀ ਆਪਾਂ ਕਟਾਈ ਕਰ ਲਈ ਹੈ ਪਹਿਲਾਂ ਲਾਈਨਿੰਗ ਤੇ ਸਲਵਾਰ ਦੀ। ਠੀਕ ਹੈ, ਤੇ ਹੁਣ ਆਪਾਂ ਇਹਨੂੰ ਕੱਪੜੇ ਉੱਤੇ ਕਿਵੇਂ ਕੱਟਣਾ, ਜਿਹੜਾ ਆਪਾਂ ਨੂੰ ਸੌਖੇ ਤਰੀਕੇ ਦੇ ਨਾਲ ਜਿਹੜਾ ਸਿਲਕੀ ਕੱਪੜਾ ਇਹ ਕਿਸ ਤਰ੍ਹਾਂ ਆਪਾਂ ਸਹੀ ਤਰੀਕੇ ਨਾਲ ਕੱਟ ਸਕਦੇ ਹਾਂ, ਤੇ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਹੁਣ ਆਪਾਂ ਇਸ ਤਰ੍ਹਾਂ ਜਿਵੇਂ ਲਾਈਨਿੰਗ ਵਾਲਾ ਕੱਪੜਾ ਕੱਟਿਆ ਹੋਇਆ ਹੈ ਤੇ ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਵਿਛਾ ਲਾਂਗੇ। ਬਿਲਕੁਲ ਆਪਾਂ ਜਿਹੜੀ ਇਹ ਚੌੜੀ ਕੰਨੀ ਆਪਣੇ ਕੱਪੜੇ ਦੀ, ਇਹ ਕੰਨੀ ਆਪਾਂ ਛੱਡ ਕੇ ਇਸ ਤਰ੍ਹਾਂ ਵਿਛਾ ਲਾਂਗੇ। ਕੰਨੀ ਨੂੰ ਆਪਾਂ ਅਲੱਗ ਉਤਾਰ ਦਿਆਂਗੇ। ਤੇ ਹੁਣ ਆਪਾਂ ਜਿਹੜੀ ਦੂਸਰੀ ਸਾਈਡ ਹੈ ਲਾਈਨਿੰਗ ਵਾਲੀ ਆਪਣੀ, ਇਹ ਆਪਾਂ ਇੱਧਰ ਨੂੰ ਰੱਖ ਲੈਣੀ ਹੈ। ਠੀਕ ਹੈ, ਇੱਧਰਲੀ ਸਾਈਡ ਤੇ ਆਪਾਂ ਦੂਸਰੀ ਸਾਈਡ ਦਾ ਆਸਣ ਰੱਖ ਲੈਣਾ। ਆਸਣ ਰੱਖਣ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲਾਂਗੇ। ਠੀਕ ਹੈ, ਤੇ ਹੁਣ ਆਪਾਂ ਇਸ ਸਾਈਡ ਤੋਂ ਇਸ ਤਰ੍ਹਾਂ ਕੱਟ ਕਰ ਲੈਣਾ। ਠੀਕ ਹੈ, ਜਿਹੜੀ ਕੰਨੀ ਆ ਉਹਨੂੰ ਆਪਾਂ ਅਲੱਗ ਲਾ ਦਿਆਂਗੇ ਇੱਥੋਂ, ਕਿਉਂਕਿ ਕੰਨੀ ਇਹਦੀ ਜਿਹੜੀ ਚੌੜੀ ਹੈ ਤੇ ਆਪਾਂ ਨੂੰ ਸਲਵਾਰ ਦੇ ਵਿੱਚ ਫਿਰ ਖਿੱਚ ਪਾਉਂਦੀ ਹੈ ਜੇ ਆਪਾਂ ਕੰਨੀ ਨੂੰ ਇਸ ਤਰ੍ਹਾਂ ਰੱਖਦੇ ਹਾਂ। ਠੀਕ ਹੈ, ਤੁਸੀਂ ਕੱਲੀ ਇੱਕ ਸਾਈਡ ਵੀ ਰੱਖ ਕੇ ਇਹ ਲਾ ਸਕਦੇ, ਦੂਸਰੀ ਸਾਈਡ ਮਗਰੋਂ। ਠੀਕ ਹੈ, ਜਿਹੜਾ ਆਪਣਾ ਨਿਸ਼ਾਨ ਲੱਗਿਆ ਹੋਇਆ ਇੱਥੋਂ ਆਪਾਂ ਜਿਹੜੀ ਗਲਾਈ ਦੇਣੀ ਹੈ ਕੁੰਦੇ ਦੀ, ਉਹ ਨਾਲ ਹੀ ਆਪਾਂ ਪਾ ਦੇਣੀ ਹੈ ਇਸ ਤਰ੍ਹਾਂ। ਥੋੜੀ ਬਹੁਤੀ ਜਿਹੜੀ ਢਿੱਲ ਆ ਉਹ ਸਲਵਾਰ ਦੇ ਵਿੱਚ ਆਪਾਂ ਰੱਖ ਲੈਣੀ ਹੈ ਲਾਈਨਿੰਗ ਦੇ ਵਿੱਚ।
ਜਿਹੜਾ ਐਕਸਟਰਾ ਜਿਹਾ ਕੱਪੜਾ ਸਾਰਾ ਆਪਾਂ ਕੱਟ ਕਰ ਦੇਣਾ, ਕਿਉਂਕਿ ਜੇ ਲਾਈਨਿੰਗ ਤੋਂ ਕੱਪੜਾ ਵੱਧ ਜਾਂਦਾ ਫਿਰ ਆਪਣੀ ਸਿਲਾਈ ਕਰਨ ਵਿੱਚ ਪ੍ਰੋਬਲਮ ਆਉਂਦੀ, ਠੀਕ ਹੈ। ਇਹ ਕੁੰਦਾ ਆਪਣਾ ਹੁਣ ਕੱਟ ਹੋ ਗਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਾਈਡ ਤੇ ਕਰ ਲਾਂਗੇ ਤੇ ਦੂਸਰੇ ਕੁੰਦੇ ਨੂੰ ਸੈੱਟ ਕਰ ਲੈਣਾ ਇਸ ਤਰ੍ਹਾਂ। ਇਹ ਵੀ ਆਪਾਂ ਇੱਧਰਲੀ ਸਾਈਡ ਤੋਂ ਜਿਹੜਾ ਗਲਾਈ ਜਿਹੜੀ ਲਾਉਣੀ ਉਹ ਲਾ ਲੈਣੀ, ਇਸ ਤਰ੍ਹਾਂ ਆਪਣਾ ਨਿਸ਼ਾਨ ਲਗਾਇਆ ਹੋਇਆ ਉਵੇਂ ਆਪਾਂ ਇਹ ਝੋਲੀ ਵਾਲੀ ਸਾਈਡ ਤੋਂ ਵੀ ਆਪਾਂ ਥੋੜੀ ਕੰਨੀ ਤਾਂ ਲਾ ਦੇਣੀ ਹੈ, ਬਾਕੀ ਆਪਾਂ ਰੱਖ ਵੀ ਸਕਦੇ ਹਾਂ, ਕਿਉਂਕਿ ਇਹ ਸਿਲਾਈ ਵੀ ਅੰਡਰਗਰਾਉਂਡ ਆ ਜਾਣੀ ਹੁੰਦੀ ਹੈ ਤੇ ਉੱਪਰੋਂ ਦਿਸਦਾ ਵੀ ਨਹੀਂ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹ ਸੌਖੇ ਜਿਹੇ ਤਰੀਕੇ ਦੇ ਨਾਲ ਹੀ ਲਾਈਨਿੰਗ ਤੇ ਇੱਕ ਸਲਵਾਰ ਨੂੰ ਕੱਟ ਸਕਦੇ ਹਾਂ, ਸਿਲਕੀ ਸਲਵਾਰ ਨੂੰ ਲਾਈਨਿੰਗ ਨੂੰ ਪਹਿਲਾਂ ਕੱਟ ਕਰਕੇ। ਤੇ ਆਪਣੀ ਸਲਵਾਰ ਜਿਹੜੀ ਕਟਿੰਗ ਹੋ ਗਈ ਹੈ, ਤੇ ਹੁਣ ਆਪਾਂ ਪੌਂਚਿਆਂ ਦੀ ਕੱਟ ਕਰਾਂਗੇ। ਤੇ ਇਸ ਤਰ੍ਹਾਂ ਹੁਣ ਆਪਾਂ ਪੌਂਚੇ ਦੀ ਲਾਈਨਿੰਗ ਲੈ ਲਈ ਹੈ। ਇਹ ਆਪਾਂ ਸਾਰਾ ਕੱਪੜਾ ਜਿਹੜਾ ਲਾਈਨਿੰਗ ਦਾ ਸਾਰਾ ਪਣੇ ਸਾਰਾ ਲਾ ਲਿਆ, ਇਹਦੇ ਵਿੱਚੋਂ ਆਪਾਂ ਪੌਂਚੇ ਵਾਸਤੇ ਕੱਪੜਾ ਜਿਹੜਾ ਕਟਿੰਗ ਕਰਨਾ ਹੈ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲੈਣੇ ਤੇ ਇਹਨੂੰ ਆਪਾਂ ਨਿਸ਼ਾਨਾਂ ਨੂੰ ਇਸ ਤਰ੍ਹਾਂ ਸਿੱਧਾ ਕਰਕੇ ਕੱਟ ਕਰ ਲਾਂਗੇ। ਜੇ ਤੁਸੀਂ ਇਸ ਤਰ੍ਹਾਂ ਫੋਲਡ ਕਰਕੇ ਕਰਨਾ ਨਿਸ਼ਾਨ ਲਗਾ ਕੇ, ਤੇ ਇਵੇਂ ਵੀ ਕਰ ਸਕਦੇ ਹੋ। ਇਸ ਤਰ੍ਹਾਂ ਹੁਣ ਆਪਣੇ ਕੋਲੇ ਪੌਂਚਾ ਜਿਹੜਾ ਉਹਦਾ ਲਾਈਨਿੰਗ ਦਾ ਕੱਪੜਾ ਲੈ ਗਿਆ। ਹੁਣ ਆਪਾਂ ਇਹਨੂੰ ਇਹਦੇ ਉੱਪਰ ਇਸ ਤਰ੍ਹਾਂ ਰੱਖਾਂਗੇ, ਦੇਖਾਂਗੇ ਵੀ ਪੌਂਚੇ ਲਈ ਕੱਪੜਾ ਆਪਣਾ ਇਹ ਬਹੁਤ ਹੈ। ਜੇ ਘੱਟ ਹੋਇਆ ਤਾਂ ਆਪਣੇ ਕੋਲੇ ਕੱਪੜਾ ਹੋਰ ਹੈਗਾ, ਉਹ ਉੱਤੇ ਰੱਖ ਲਾਂਗੇ। ਕੰਨੀ ਨੂੰ ਆਪਾਂ ਇੱਧਰ ਵੀ ਕੱਢ ਕੇ ਫੇਰ ਆਪਾਂ ਉੱਪਰ ਰੱਖਣਾ।
ਲੰਬਾਈ ਆਪਾਂ ਲਾਹ ਲੈਣੀ ਹੈ ਇਸ ਤਰ੍ਹਾਂ। ਹੁਣ ਆਪਾਂ ਕੰਨੀ ਨੂੰ ਅਲੱਗ ਕੱਟ ਕਰ ਦਿਆਂਗੇ, ਕਿਉਂਕਿ ਕੰਨੀ ਇਹਦੀ ਜਿਹੜੀ ਚੌੜੀ ਹੈ। ਫਿਰ ਇਹ ਆਪਣੀ ਸਲਵਾਰ ਦੇ ਵਿੱਚ ਖਿੱਚ ਮਾਰਦੀ ਹੈ, ਠੀਕ ਹੈ। ਤੇ ਇਧਰੋਂ ਵੀ ਆਪਾਂ ਜਿਹੜਾ ਵੀ ਐਕਸਟਰਾ ਕੱਪੜਾ ਇਹ ਆਪਾਂ ਕੱਟ ਕਰ ਦਿਆਂਗੇ। ਤੇ ਇਸ ਤਰ੍ਹਾਂ ਇਹ ਸੌਖੇ ਜਿਹੇ ਤਰੀਕੇ ਦੇ ਨਾਲ ਕਟਿੰਗ ਕਰੀ ਜਾਂਦੀ, ਕਿਉਂਕਿ ਜਿਹੜੇ ਸਿਲਕੀ ਕੱਪੜੇ ਉਹ ਆਪਾਂ ਨੂੰ ਸੈੱਟ ਕਰਨੇ ਪਹਿਲਾਂ ਔਖੇ ਹੋ ਜਾਂਦੇ ਆ, ਫਿਰ ਆਪਾਂ ਲਾਈਨਿੰਗ ਉੱਪਰ ਧਰਨੀ ਹੁੰਦੀ, ਕਈ ਵਾਰੀ ਕੱਪੜਾ ਇੱਧਰ ਉੱਧਰ ਨੂੰ ਜਿਹੜਾ ਚਲਿਆ ਜਾਂਦਾ। ਤੇ ਜੇ ਤੁਸੀਂ ਇਸ ਤਰ੍ਹਾਂ ਕਟਿੰਗ ਕਰੋਗੇ ਤਾਂ ਤੁਹਾਨੂੰ ਇਹ ਸੌਖਾ ਤਰੀਕੇ ਨਾਲ ਹੋ ਜੂਗੀ, ਠੀਕ ਹੈ। ਆਪਾਂ ਨੂੰ ਕੱਪੜਾ ਜਿਹੜਾ ਜ਼ਿਆਦਾ ਸੈੱਟ ਨਹੀਂ ਕਰਨਾ ਪੈਂਦਾ। ਠੀਕ ਹੈ, ਤੇ ਹੋ ਗਈ ਆਪਣੇ ਪੌਂਚੇ ਦੀ ਕਟਿੰਗ। ਜਿਹੜਾ ਕੱਪੜਾ ਆਪਣੇ ਕੋਲ ਬਚਿਆ ਹੋਇਆ ਸੀ, ਇਹ ਆਪਾਂ ਬੈਲਟ ਲਈ ਕੱਪੜਾ ਰੱਖਾਂਗੇ। 7 ਇੰਚ ਇਹ ਆਪਾਂ ਪੂਰੀ ਸਲਵਾਰ ਬੈਲਟ ਦੇ ਵਿੱਚ ਹੀ ਲਾਈਨਿੰਗ ਲਾਵਾਂਗੇ, ਠੀਕ ਹੈ। ਇਹਨਾਂ ਦੀ ਹੈਗੀ ਹੈ 20-21 ਇੰਚ ਆਪਣੀ ਬੈਲਟ ਤਿਆਰ, ਤੇ ਆਪਾਂ 22, 22.5 ਇੰਚ ਇਹਦੀ ਕਟਿੰਗ ਕਰ ਲਾਂਗੇ ਇਸ ਤਰ੍ਹਾਂ, ਠੀਕ ਹੈ। ਤੇ ਇਵੇਂ ਹੀ ਹੁਣ ਆਪਾਂ ਬੈਲਟ ਦੀ ਕਟਿੰਗ ਇੱਥੋਂ ਕਰ ਲਾਂਗੇ। ਜਿਹੜਾ ਆਪਣੇ ਕੋਲੇ ਕੱਪੜਾ ਹੁੰਦਾ ਐਕਸਟਰਾ, ਪਹਿਲਾਂ ਆਪਾਂ ਉਹ ਵਰਤਣ ਦਾ ਕੋਸ਼ਿਸ਼ ਕਰਦੇ ਹੁੰਦੇ ਵੀ ਜਿਹੜਾ ਵਾਧੂ ਕੱਪੜਾ ਆਪਣੇ ਕੋਲ। ਕੰਨੀ ਆਪਾਂ ਲਾਹ ਲੈਣੀ ਪਹਿਲਾਂ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਜੋੜ ਉਹ ਪਾ ਲਾਂਗੇ, ਕਿਉਂਕਿ ਕੱਪੜਾ ਆਪਣੇ ਕੋਲੇ ਹੋਰ ਵੀ ਹੈਗਾ। ਜੇ ਆਪਾਂ ਨੂੰ ਇਸ ਤਰ੍ਹਾਂ ਵਾਧੂ ਜਿਹੜਾ ਕੱਪੜਾ ਹੁੰਦਾ ਉਹਦੇ ਚੋਂ ਆਪਾਂ ਬੈਲਟ ਕੱਟ ਲਾਂਗੇ ਤਾਂ ਉਹ ਆਪਾਂ ਨੂੰ ਸਹੀ ਰਹਿੰਦਾ।
ਠੀਕ ਹੈ, ਇਹ ਆਪਣੀ ਹੁਣ ਹੋ ਗਈ ਬੈਲਟ ਦੀ ਕਟਿੰਗ। ਤੇ ਇਸ ਤਰ੍ਹਾਂ ਤੁਸੀਂ ਵੀ ਸੌਖੇ ਤਰੀਕੇ ਦੇ ਨਾਲ ਜਿਹੜੀ ਲਾਈਨਿੰਗ ਵਾਲੀ ਸਲਵਾਰ ਨੂੰ ਕੱਟ ਕਰ ਸਕਦੇ ਹੋ। ਠੀਕ ਹੈ ਜੀ, ਓਕੇ ਜੀ, thank you. Video ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.